ਜਾਣਦੇ ਹੋ ਇਹ ਦਸ ਰੁਪਏ ਦੀ ਡੱਬੀ ਨਾਲ ਤੁਹਾਡੇ ਚਿਹਰੇ ਤੇ ਕਿੱਡਾ ਵੱਡਾ ਜਾਦੂ ਹੋ ਸਕਦਾ ਹੈ? ਤੁਹਾਡੀਆਂ ਝੁਰੜੀਆਂ, ਤੁਹਾਡੀ ਪਿਗਮੈਂਟੇਸ਼ਨ, ਛਾਈਆਂ ਨੇ, ਦਾਗ ਨੇ, ਓਪਨ ਪੋਰਸ ਹੈ, ਸਕਿਨ ਬਹੁਤ ਜ਼ਿਆਦਾ ਡਰਾਈ ਹੋ ਚੁੱਕੀ ਹੈ, ਸਕਿਨ ਤੇ ਗਲੋ ਨਹੀਂ ਹੈਗਾ, ਸਕਿਨ ਰੁੱਖੀ ਸੁੱਖੀ ਬੇਜਾਨ ਹੋ ਚੁੱਕੀ ਹੈ। ਇਸ ਦਸ ਰੁਪਏ ਦੀ ਵੈਸਲੀਨ ਨਾਲ ਤੁਸੀਂ ਕਿਹੜੀਆਂ ਚੀਜ਼ਾਂ ਵਿੱਚ ਇਹਦੇ ਮਿਕਸ ਕਰਕੇ ਇਹਨੂੰ ਲਗਾ ਕੇ ਤੁਸੀਂ ਆਪਣੀ ਸਕਿਨ ਨੂੰ ਰਿਪੇਅਰ ਕਰ ਸਕਦੇ ਹੋ, ਤੁਹਾਨੂੰ ਨਹੀਂ ਪਤਾ ਹੈਗਾ, ਸਿਰਫ ਲਗਾ ਕੇ ਹੀ ਪਤਾ ਚੱਲਣਾ ਹੈ। ਜਦੋਂ ਤੁਸੀਂ ਇਸ ਨੂੰ ਇਸਤੇਮਾਲ ਕਰੋਗੇ ਫੇਰ ਹੀ ਤੁਹਾਨੂੰ ਇਹਦੇ ਬੈਨੀਫਿਟਸ ਤੁਹਾਨੂੰ ਨਜ਼ਰ ਆਉਣਗੇ। ਤੇ ਇਹ ਵੀਡੀਓ ਜਿਹੜੀ ਹੈ ਨਾ ਉਹਨਾਂ ਭੈਣਾਂ ਲਈ ਜਿਨ੍ਹਾਂ ਦੀ ਸਕਿਨ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ, ਬਹੁਤ ਜ਼ਿਆਦਾ ਡਰਾਈ ਹੈ, ਫਾਈਨ ਲਾਈਨਸ ਬਣੀਆਂ ਹੋਈਆਂ ਨੇ, ਝੁਰੜੀਆਂ ਨੇ, ਸਾਰੀ ਪ੍ਰੋਬਲਮ ਦਾ ਜੜ੍ਹ ਹੈ। ਪਰ ਇਹਨੂੰ ਲਗਾਉਣਾ ਕਿਸ ਤਰੀਕੇ ਨਾਲ ਉਹੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਜਿਹੜੇ ਤਾਂ ਪਹਿਲਾਂ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਜਿਹੜੀਆਂ ਵੀ ਮੇਰੀਆਂ ਫਿਊਚਰ 'ਚ ਵੀਡੀਓ ਆਉਣਗੀਆਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਔਰ ਇੱਕ ਲਾਈਕ ਔਰ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਕਿੱਥੋਂ ਵੀ ਤੁਸੀਂ ਵੀਡੀਓ ਦੇਖਦੇ ਹੋ ਜ਼ਰੂਰ ਲਿਖਣਾ, ਠੀਕ ਹੈ। ਤੇ ਚਲੋ ਜੀ ਦੱਸਦੀ ਹਾਂ ਮੈਂ ਤੁਹਾਨੂੰ ਇਸ ਵੈਸਲੀਨ ਨੂੰ ਕਿਸ ਤਰੀਕੇ ਨਾਲ ਆਪਾਂ ਚਿਹਰੇ ਤੇ ਇਸਤੇਮਾਲ ਕਰਦੇ ਹਾਂ। ਵੈਸੇ ਤਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਹੋਈਆਂ ਨੇ YouTube ਤੇ ਕਿ ਇਹਨੂੰ ਕਿਸ ਕਿਸ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਹੈ, ਪਰ ਹਰ ਜਿਹੜੀ ਵੀਡੀਓ ਹੁੰਦੀ ਹੈ ਨਾ ਹਰ ਸਕਿਨ ਦੇ ਮੁਤਾਬਿਕ ਹੁੰਦੀ, ਕਿਉਂਕਿ ਸਕਿਨ ਦੇ ਟੈਕਸਚਰ ਜਿਹੜਾ ਅਲੱਗ-ਅਲੱਗ ਟੈਕਸਚਰ ਹੁੰਦੇ ਨੇ, ਇੱਕ ਜਿਹੀ ਸਕਿਨ ਨਹੀਂ ਹੁੰਦੀ, ਕਿਹੜੀ ਸਕਿਨ ਨੂੰ ਕੀ ਸੂਟ ਕਰਦਾ, ਕਿਹੜੀ ਸਕਿਨ ਨੂੰ ਕੀ ਨਹੀਂ ਸੂਟ ਕਰਦਾ। ਉਹ
ਤਰੀਕੇ ਨਾਲ ਤੁਸੀਂ ਵੈਸਲੀਨ ਲਗਾਉਣੀ ਹੈ। ਪਹਿਲਾਂ ਤਾਂ ਤੁਸੀਂ ਇਸ ਤਰੀਕੇ ਨਾਲ ਗਰਮ ਪਾਣੀ ਲੈਣਾ ਕਿਸੇ ਵੀ ਭਾਂਡੇ ਦੇ ਵਿੱਚ ਤੇ ਫਿਰ ਉਹਦੇ ਵਿੱਚ ਕੋਈ ਵੀ ਕਟੋਰੀ ਰੱਖ ਕੇ ਗਰਮ ਪਾਣੀ ਦੇ ਵਿੱਚ ਤੇ ਤੁਸੀਂ ਇਹਦੇ ਵਿੱਚ ਪਾ ਲੈਣੀ ਹੈ ਵੈਸਲੀਨ। ਅਗਰ ਆਪਾਂ ਡਾਇਰੈਕਟ ਗਰਮ ਕਰਾਂਗੇ ਤੇ ਇਹ ਫਿਰ ਕੌਲੀ ਵੀ ਸੜੂਗੀ ਤੇ ਜਿਹੜੀ ਵੈਸਲੀਨ ਉਹ ਵੀ ਚੰਗੀ ਤਰ੍ਹਾਂ ਨਹੀਂ ਪਿਘਲੇਗੀ। ਤੇ ਇਸ ਤਰੀਕੇ ਨਾਲ ਤੁਸੀਂ ਗਰਮ ਪਾਣੀ ਦੇ ਵਿੱਚ ਕੌਲੀ ਰੱਖ ਕੇ ਉਹਦੇ ਵਿੱਚ ਤੁਸੀਂ ਪਾ ਲੈਣੀ ਹੈ ਵੈਸਲੀਨ। ਅੱਧਾ ਚਮਚਾ ਇੱਥੇ ਮੈਂ ਲੈ ਲਈ ਵੈਸਲੀਨ, ਤੁਸੀਂ ਜਿੰਨੀ ਮਰਜ਼ੀ ਪਾ ਸਕਦੇ ਹੋ, ਜਿੰਨੀ ਵੀ ਤੁਸੀਂ ਬਣਾ ਕੇ ਰੱਖਣਾ ਚਾਹੁੰਦੇ ਹੋ ਉਨੀ ਪਾ ਸਕਦੇ ਹੋ। ਤੇ ਇਹਦੇ ਵਿੱਚ ਪਾ ਲੈਣੇ ਮੈਂ ਤਿੰਨ ਚਾਰ ਲੌਂਗ, ਤਿੰਨ ਚਾਰ ਜਿਹੜੇ ਲੌਂਗ ਨੇ ਨਾ ਇਸ ਤਰੀਕੇ ਨਾਲ ਇਹਦੇ ਵਿੱਚ ਪਾ ਕੇ ਰੱਖਣੇ ਨੇ। ਜਦੋਂ ਇਹਨੇ ਪਿਘਲਣ ਲੱਗ ਜਾਣਾ, ਗਰਮ ਹੋਣ ਲੱਗ ਜਾਣਾ ਹੈ ਤੇ ਜਿਹੜਾ ਲੌਂਗਾਂ ਦਾ ਅਸਰ ਹੈ ਨਾ ਆਪਣੇ ਆਪ ਹੀ ਇਹਦੇ ਵਿੱਚ ਚਲਾ ਜਾਣਾ ਹੈ। ਤੇ ਫਿਰ ਤੁਸੀਂ ਇਸ ਤਰੀਕੇ ਨਾਲ ਇਹਦੇ ਵਿੱਚ ਦੋਨੇ ਚੀਜ਼ਾਂ ਪਾ ਕੇ ਪੰਜ ਤੋਂ ਸੱਤ ਮਿੰਟ ਰੱਖ ਲੈਣੀਆਂ ਨੇ। ਤੇ ਇਹਦੇ ਵਿੱਚ ਪਾਉਣਾ ਥੋੜ੍ਹਾ ਜਿਹਾ ਐਲੋਵੀਰਾ ਜੈਲ। ਜੀ ਹਾਂਜੀ, ਐਲੋਵੀਰਾ ਜੈਲ ਮਾਰਕੀਟ ਵਾਲਾ ਹੀ ਪਾਉਣਾ, ਦੂਸਰਾ ਨਹੀਂ ਪਾਉਣਾ ਹੈਗਾ, ਕਿਉਂਕਿ ਦੂਜਾ ਜਿਹੜਾ ਫਿਰ ਪਾਣੀ ਛੱਡ ਜੂਗਾ ਤੇ ਫਿਰ ਉਹ ਜਿਹੜਾ ਹੈ ਨਾ ਬੇਕਾਰ ਜਿਹੀ ਕਰੀਮ ਬਣੇਗੀ, ਚੰਗੀ ਨਹੀਂ ਬਣਨ ਲੱਗੀ। ਇਸ ਤਰੀਕੇ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਪੰਜ ਤੋਂ ਸੱਤ ਮਿੰਟ ਤੁਸੀਂ ਜਿੰਨੀ ਦੇਰ ਮਰਜ਼ੀ ਤੁਸੀਂ ਇਹ ਪਾਣੀ ਦੇ ਵਿੱਚ ਰੱਖ ਸਕਦੇ ਹੋ, ਜਿੰਨਾ ਚਿਰ ਇਹ ਬਿਲਕੁਲ ਵੀ ਪਿਘਲੇ ਨਾ। ਜਦੋਂ ਇਹਨੇ ਪਿਘਲ ਜਾਣਾ ਹੈ ਤੇ ਇਹ ਲੌਂਗਾਂ ਦਾ ਜਿਹੜਾ ਅਸਰ ਇਹਦੇ ਵਿੱਚ ਚਲਾ ਜਾਣਾ। ਲੌਂਗ ਇੱਦਾਂ ਹੀ ਵਿੱਚ ਪਏ ਰਹਿਣ ਦਿਓ, ਚਾਹੇ ਤੁਸੀਂ ਕੱਢ ਵੀ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਹਿਲਾ ਕੇ ਇਹਦੇ ਵਿੱਚ ਛੱਡ ਦੇਣਾ ਹੈ। ਪੰਜ ਸੱਤ ਮਿੰਟ ਪਿਆ ਰਹੇਗਾ ਤੇ ਫਿਰ ਪੂਰਾ ਅਸਰ ਜਿਹੜਾ ਇਹਦੇ ਵਿੱਚ ਚਲਾ ਜਾਏਗਾ ਤੇ ਇਹ ਵਾਲੀ ਵੈਸਲੀਨ ਕਰੀਮ ਬਣ ਕੇ ਹੋ ਜਾਏਗੀ ਰੈਡੀ। ਫਿਰ ਤੁਸੀਂ ਫੇਸ਼ੀਅਲ ਕਰਨਾ ਹੈ ਇਸ ਤਰੀਕੇ ਨਾਲ।
ਹਾਂਜੀ, ਤੁਸੀਂ ਦੇਖ ਲਿਆ ਹੈ ਕਿਸ ਤਰੀਕੇ ਨਾਲ ਇਸ ਨੂੰ ਆਪਾਂ ਕਰੀਮ ਦੇ ਰੂਪ 'ਚ ਬਦਲਿਆ ਹੈ। ਤੇ ਫਿਰ ਦੁਬਾਰਾ ਮੈਂ ਇਸ ਡੱਬੀ ਦੇ ਵਿੱਚ ਹੀ ਰੱਖ ਦਿੱਤਾ ਪਾ ਕੇ, ਕਿਉਂਕਿ ਤੁਸੀਂ ਸਟੋਰ ਕਰਕੇ ਦੁਬਾਰਾ ਉਸੇ ਡੱਬੀ ਦੇ ਵਿੱਚ ਪਾ ਕੇ ਰੱਖ ਸਕਦੇ ਹੋ। ਰਾਤ ਨੂੰ ਜਦੋਂ ਵੀ ਤੁਸੀਂ ਫ੍ਰੀ ਹੁੰਦੇ ਹੋ, ਆਪਣੇ ਫੇਸ ਨੂੰ ਵਾਸ਼ ਕਰਦੇ ਹੋ, ਸਕਿਨ ਨੂੰ ਆਪਣੀ ਨੂੰ ਪਹਿਲਾਂ ਤਾਂ ਕਲੀਅਰ ਕਰਨਾ ਹੈ ਬਿਲਕੁਲ ਕਿਸੇ ਵੀ ਫੇਸ ਵਾਸ਼ ਨਾਲ, ਕਿਸੇ ਵੀ ਸਾਬਣ ਨਾਲ, ਜਿੱਦਾਂ ਵੀ ਤੁਸੀਂ ਵਾਸ਼ ਕਰਦੇ। ਵੈਸੇ ਸਾਬਣ ਜਿਹੜੀ ਬਿਲਕੁਲ ਨਾ ਟਰਾਈ ਕਰਿਆ ਕਰੋ, ਹੋ ਸਕੇ ਤਾਂ ਵਧੀਆ ਜੇ ਕੋਈ ਫੇਸ ਵਾਸ਼ ਜਿਹਦੇ ਵਿੱਚ ਕੋਲਜਨ ਹੋਵੇ, ਔਰ ਜਾਂ ਤੁਸੀਂ ਮੁਲਤਾਨੀ ਮਿੱਟੀ ਜਾਂ ਬੇਸਣ ਦਾ ਫੇਸ ਵਾਸ਼ ਹੀ ਇਸਤੇਮਾਲ ਕਰਿਆ ਕਰੋ। ਵੀਡੀਓ ਪਾਈਆਂ ਹੋਈਆਂ ਨੇ ਵੀ ਕਿਸ ਤਰੀਕੇ ਨਾਲ ਤੁਸੀਂ ਬੇਸਣ ਦੇ ਨਾਲ ਵੀ ਆਪਣੇ ਫੇਸ ਨੂੰ ਵਾਸ਼ ਕਰ ਸਕਦੇ ਹੋ। ਸਕਿਨ ਨੂੰ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਥੋੜ੍ਹੀ ਜਿਹੀ ਦੇਖੋ ਥੋੜ੍ਹੀ ਜਿਹੀ ਵੈਸਲੀਨ ਇਸ ਤਰੀਕੇ ਨਾਲ ਡੋਟ ਡੋਟ ਕਰਕੇ ਆਪਣੇ ਚਿਹਰੇ 'ਤੇ ਲਗਾ ਲੈਣੀ ਹੈ, ਕਿਉਂਕਿ ਜਿਹੜੀਆਂ ਆਪਾਂ ਇਹਦੇ ਵਿੱਚ ਚੀਜ਼ਾਂ ਪਾਈਆਂ ਹੋਈਆਂ ਨੇ, ਜਿਹੜਾ ਵੀ ਆਪਾਂ ਇਹਦੇ ਵਿੱਚ ਸਾਰਾ ਸਮਾਨ ਪਾਇਆ, ਉਹ ਸਾਡੀ ਸਕਿਨ ਲਈ ਬਹੁਤ ਵਧੀਆ ਹੁੰਦਾ ਹੈ। ਸਾਡੀ ਸਕਿਨ ਵਾਸਤੇ ਜਿਹੜੇ ਲੌਂਗ ਹੁੰਦੇ ਨੇ ਦਾਗ ਧੱਬਿਆਂ ਨੂੰ ਠੀਕ ਕਰਦੇ ਨੇ ਔਰ ਜਿਹੜੀਆਂ ਝੁਰੜੀਆਂ, ਜਿਹੜੀ ਪਿਗਮੈਂਟੇਸ਼ਨ ਹੁੰਦੀ ਹੈ, ਉਹਨੂੰ ਕਾਫੀ ਹੱਦ ਤੱਕ ਇਹ ਰਿਮੂਵ ਕਰ ਦਿੰਦਾ ਹੈ, ਠੀਕ ਹੈ। ਅਤੇ ਕਿਉਂਕਿ ਥਰਟੀ ਪਲੱਸ ਤੋਂ ਬਾਅਦ ਹਰ ਕੋਈ ਮਹਿਲਾ ਦੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੇਰੀ ਫਰੈਂਡਸ ਜਿਹੜੀਆਂ ਨੇ ਕਾਫੀ ਕਮੈਂਟ ਆਉਂਦੇ ਨੇ ਕਿ ਦੀਦੀ ਸਾਡੇ ਝੁਰੜੀਆਂ ਪੈ ਚੁੱਕੀਆਂ ਨੇ, ਅਸੀਂ ਬਿਲਕੁਲ ਹਜੇ ਘੱਟ ਏਜ ਹੈ ਔਰ ਸਾਡੇ ਛਾਈਆਂ ਵੀ ਦੀ ਪ੍ਰੋਬਲਮ ਹੈ ਜਾਂ ਸਾਡੇ ਪਿੰਪਲਾਂ ਦੇ ਦਾਗ ਨੇ ਜਾਂ ਕਿਸੇ ਵੀ ਪ੍ਰਕਾਰ ਦੇ ਦਾਗ ਨੇ, ਠੀਕ ਹੈ। ਇਸ ਤਰੀਕੇ ਨਾਲ ਜਦੋਂ ਤੁਸੀਂ ਮਸਾਜ ਕਰੋਗੇ ਤੁਹਾਡੀ ਸਕਿਨ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ। ਇਸ ਤਰੀਕੇ ਨਾਲ ਹਮੇਸ਼ਾ ਉੱਪਰ ਨੂੰ ਮਸਾਜ ਕਰਨੀ ਹੈ। ਜੇ ਤੁਸੀਂ ਫੋਰਟੀ ਪਲੱਸ ਵੀ ਹੋ ਗਏ ਹੋ ਨਾ, ਫੋਰਟੀ ਪਲੱਸ ਵੀ ਹੋ ਗਏ ਹੋ, ਥਰਟੀ ਪਲੱਸ ਹੋ ਗਏ ਹੋ, ਤੁਹਾਡੀ ਸਕਿਨ ਲੱਗਦਾ ਕਿ ਤੁਹਾਨੂੰ ਲੂਜ ਹੋਣੀ ਸ਼ੁਰੂ ਹੋ ਗਈ ਹੈ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਸ਼ੁਰੂ ਕਰ ਦਿਓ, ਉੱਪਰ ਨੂੰ ਕਰਨੀ ਹੈ। ਅਤੇ ਝੁਰੜੀਆਂ ਲਈ ਖਾਸ ਮਸਾਜ ਹੀ ਜ਼ਰੂਰੀ ਹੁੰਦੀ ਹੈ। ਜਿੰਨੀ ਵੀ ਹੋ ਸਕੇ ਆਪਣੇ ਚਿਹਰੇ 'ਤੇ ਮਸਾਜ ਕਰੋ ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਟਾਈਟ ਹੋਵੇ, ਰਿੰਕਲ ਝੁਰੜੀਆਂ ਬਿਲਕੁਲ ਖਤਮ ਹੋ ਜਾਣ। ਚਾਹੇ ਤਾਂ ਤੁਸੀਂ ਹੱਥਾਂ ਨਾਲ ਵੀ ਕਰ ਸਕਦੇ ਹੋ ਇਸ ਤਰੀਕੇ ਨਾਲ, ਜਿੱਦਾਂ ਜਿੱਦਾਂ ਮੈਂ ਤੁਹਾਨੂੰ ਸਟੈਪ ਦੱਸ ਰਹੀ ਹਾਂ ਇੱਦਾਂ, ਜਾਂ ਤੇ ਹੱਥਾਂ ਨਾਲ ਇਸ ਤਰੀਕੇ ਨਾਲ, ਇਹ ਫਿੰਗਰ ਦੇਖੋ ਇਸ ਤਰੀਕੇ ਨਾਲ ਕਰਨੀ ਹੈ, ਠੀਕ ਹੈ, ਇਸ ਤਰੀਕੇ ਨਾਲ ਇੱਦਾਂ। ਇਹਦੇ ਨਾਲ ਕੀ ਹੁੰਦਾ, ਜਿੰਨੀਆਂ ਵੀ ਤੁਹਾਡੇ ਅੱਖਾਂ ਦੇ ਆਲੇ ਦੁਆਲੇ ਝੁਰੜੀਆਂ ਪਈਆਂ ਨੇ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ, ਠੀਕ ਹੈ। ਪੰਜ ਮਿੰਟ ਤੁਸੀਂ ਆਪਣੇ ਚਿਹਰੇ ਨੂੰ ਮਸਾਜ ਦੇਣੀ ਹੈ, ਠੀਕ ਹੈ। ਫਿਰ ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਠੀਕ ਹੈ। ਤੇ ਇੱਕ ਮੇਰੇ ਕੋਲ ਹੈਗੇ ਗੁਆਸ਼ਾ, ਇਹ ਗੁਆਸ਼ਾ ਸਟਿੱਕ ਹੈ, ਤੁਸੀਂ ਦੇਖ ਸਕਦੇ ਹੋ, ਇਹ ਔਨਲਾਈਨ ਮਿਲਦੀ ਹੈ, ਇਹ ਤੁਹਾਨੂੰ ਮੀਸ਼ੋ ਤੋਂ ਮਿਲ ਜੇਗੀ। ਇਹ ਬਹੁਤ ਵਧੀਆ ਸਾਡੀ ਸਕਿਨ ਨੂੰ ਨਾ ਇੱਕਦਮ ਪ੍ਰੈਸ ਕਰ ਦਿੰਦੀ ਹੈ, ਸਕਿਨ ਦੀਆਂ ਝੁਰੜੀਆਂ, ਸਕਿਨ ਦਾ ਢਿੱਲਾ ਜਿਹੜਾ ਮਾਸ ਹੋਇਆ ਪਿਆ ਹੈ ਨਾ, ਸਕਿਨ ਲੂਜ ਹੋ ਗਈ, ਇਹਦੇ ਨਾਲ ਕਸਾਵਟ ਆ ਜਾਂਦੀ। ਇਸ ਤਰੀਕੇ ਨਾਲ ਮਸਾਜ ਇਹਦੇ ਨਾਲ ਕਰੀਦੀ। ਇਹ ਨਾ ਤਾਂ ਹੈਗੀ ਹੈ ਪਲਾਸਟਿਕ ਦੀ, ਨਾ ਹੈਗੀ ਹੈ ਪੱਥਰ ਦੀ, ਬਹੁਤ ਵਧੀਆ ਇਹ ਸਟਿੱਕ ਹੈ। ਕੋਰੀਅਨ ਲੋਕ ਜ਼ਿਆਦਾ ਇਹਦਾ ਇਸਤੇਮਾਲ ਕਰਦੇ ਹੁੰਦੇ ਨੇ। ਜਿਹੜੇ ਕੋਰੀਅਨ ਲੋਕ ਆਪਾਂ ਦੇਖਦੇ ਹਾਂ ਨਾ, ਉਹਨਾਂ ਦੀ ਸਕਿਨ ਕਿੰਨੀ ਕਸਾਓ ਵਾਲੀ ਹੁੰਦੀ ਹੈ, ਕਿੰਨੀ ਟਾਈਟ ਹੁੰਦੀ ਹੈ, ਰੰਗ ਵੀ ਉਹਨਾਂ ਦਾ ਬਿਲਕੁਲ ਸ਼ੀਸ਼ੇ ਵਾਂਗੂ ਚਮਕਦਾ ਚਿਹਰਾ ਉਹਨਾਂ ਦਾ। ਅਤੇ ਇਹਨਾਂ ਚੀਜ਼ਾਂ ਦਾ ਹੀ ਕਮਾਲ ਹੈ, ਕਿਉਂਕਿ ਇਹਦੇ ਨਾਲ ਬਲੱਡ ਸਰਕਲ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ ਫੇਸ ਦਾ, ਔਰ ਸਕਿਨ ਜਿਹੜੀ ਆ ਦੇਖੋ ਲਾਲ ਲਾਲ ਹੋ ਗਿਆ ਨਾ, ਗੁਲਾਬੀ ਗੁਲਾਬੀ। ਇਸ ਤਰੀਕੇ ਨਾਲ ਤੁਹਾਡਾ ਚਿਹਰਾ ਨੈਚੁਰਲ ਗੁਲਾਬੀ ਹੋਣਾ ਸ਼ੁਰੂ ਹੋ ਜਾਣਾ ਜਦੋਂ ਤੁਸੀਂ ਇਹਦੇ ਨਾਲ ਮਸਾਜ ਕਰਨੀ। ਇਹਦੇ ਨਾਲ ਕੀ ਹੁੰਦਾ ਹੈ, ਬਲੱਡ ਸਰਕਲ ਜਿਹੜਾ ਸਾਡਾ ਬੜੇ ਹੀ ਮਤਲਬ ਕਿ ਤੇਜ਼ੀ ਦੇ ਨਾਲ ਫੈਲ ਚਿਹਰੇ ਦਾ ਹੁੰਦਾ ਹੈ ਉੱਪਰ ਨੀਚੇ ਨੂੰ, ਕਿਉਂਕਿ ਸਭ ਤੋਂ ਘੱਟ ਬਲੱਡ ਚਿਹਰੇ ਦਾ ਹੀ ਉੱਪਰ ਨੀਚੇ ਹੁੰਦਾ, ਕਿਉਂਕਿ ਪੈਰਾਂ ਨਾਲ ਤੇ ਹੱਥਾਂ ਨਾਲ ਤੇ ਆਪਾਂ ਕੰਮ ਬਹੁਤ ਕਰਨੇ, ਪੈਰਾਂ ਨਾਲ ਤੁਰਦੇ ਹਾਂ, ਹੱਥਾਂ ਨਾਲ ਕੰਮ ਕਰਦੇ ਹਾਂ, ਤੇ ਮੂੰਹ ਜਿਹੜਾ ਹੁੰਦਾ ਸਾਡਾ ਸਿਰਫ ਬੋਲਣ ਲਈ ਖੁੱਲ੍ਹਦਾ, ਹੋਰ ਕੋਈ ਕਿਸੇ ਕੰਮ ਲਈ ਨਹੀਂ ਹੁੰਦਾ। ਇਸ ਕਰਕੇ ਇਹਨੂੰ ਮਸਾਜ ਨਾਲ ਹੀ ਠੀਕ ਕਰਨਾ ਪੈਂਦਾ ਹੈ, ਠੀਕ ਹੈ। ਆਹ ਦੇਖੋ ਇਸ ਤਰੀਕੇ ਨਾਲ, ਠੀਕ ਹੈ ਜੀ। ਕਿਉਂਕਿ ਦੇਖੋ ਆਪਾਂ ਨਾ ਕਈ ਵਾਰ ਆਪਾਂ ਸੋਚਦੇ ਹਾਂ ਵੀ ਕਈਆਂ ਦੂਸਰਿਆਂ ਲੋਕਾਂ ਦੇਖਦੇ ਹਾਂ, ਜਿੱਦਾਂ ਹੈ ਨਾ ਫਿਲਮੀ ਐਕਟਰਸ ਦੇਖਦੇ ਹਾਂ, ਉਹਨਾਂ ਦੀ ਕਿੰਨੀ ਕਿੰਨੀ ਉਮਰ ਹੋ ਚੁੱਕੀ ਹੈ, ਕੋਈ ਪੰਜਾਹ ਸਾਲ ਦੀ, ਕੋਈ ਬਵੰਜਾ ਸਾਲ ਦੀ, ਕੋਈ ਪਚਵੰਜਾ ਸਾਲ ਦੀ, ਤੇ ਉਹ ਬਿਲਕੁਲ ਵੀ ਜਵਾਨ ਲੱਗਦੇ ਨੇ ਕਿਉਂਕਿ ਉਹ ਕੇਅਰ ਕਰਦੇ ਨੇ। ਕੇਅਰ ਕਿੱਦਾਂ ਹੁੰਦੀ ਹੈ? ਇਸ ਤਰੀਕੇ ਨਾਲ ਮਸਾਜ ਕਰਨੀ, ਐਕਸਰਸਾਈਜ਼ ਕਰਨੀ, ਖਾਣ ਪੀਣ ਦਾ ਧਿਆਨ ਰੱਖਣਾ। ਚਾਹ ਤਾਂ ਬਿਲਕੁਲ ਛੱਡ ਦਿਓ, ਮਿੱਠਾ ਜਿਹੜਾ ਹੈ ਨਾ, ਅਗਰ ਤੁਸੀਂ ਚਾਹੁੰਦੇ ਨਾ ਸਾਡੀ ਬੋਡੀ ਕਲੀਨ ਰਵੇ, ਸਾਫ਼ ਰਵੇ ਤੇ ਝੁਰੜੀਆਂ ਨਾ ਆਉਣ, ਬਿਲਕੁਲ ਮਿੱਠਾ ਬੰਦ ਕਰ ਦਿਓ, ਠੀਕ ਹੈ। ਮਿੱਠੇ ਨੂੰ ਅਵੋਇਡ ਕਰ ਦਿਓ ਆਪਣੀ ਜ਼ਿੰਦਗੀ ਵਿੱਚ, ਤੇ ਤਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ। ਗਾਜਰ, ਆਂਵਲਾ ਤੇ ਇਹਦਾ ਜੂਸ ਪੀਆ ਕਰੋ, ਚੁਕੰਦਰ ਹੋ ਗਿਆ, ਸਰਦੀ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਨੇ ਜ਼ਿਆਦਾ ਖਾਇਆ ਪੀਆ ਕਰੋ, ਪਾਲਕ ਹੋ ਗਈ। ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਇੱਕਦਮ ਬੂਸਟ ਹੋਣਾ ਸ਼ੁਰੂ ਹੋ ਜਾਣੀ ਹੈ, ਬਹੁਤ ਹੀ ਵਧੀਆ ਜਿਹਾ ਗਲੋ ਆਉਣਾ ਸ਼ੁਰੂ ਹੋ ਜਾਣਾ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ ਰਾਤ ਨੂੰ, ਠੀਕ ਹੈ। ਜਦੋਂ ਮਸਾਜ ਕਰੋਗੇ ਸਵੇਰੇ ਤੁਸੀਂ ਦੇਖੋਗੇ ਸਕਿਨ ਤੁਹਾਡੀ ਇੱਕਦਮ ਚਮਕਦਾਰ ਤੇ ਇੱਕਦਮ ਨਵੀਂ ਨਕੋਰ ਸਕਿਨ ਤੁਹਾਡੀ ਹੋ ਜਾਣੀ। ਤੁਸੀਂ ਕਹਿਣਾ ਕਿ ਪਹਿਲਾਂ ਵਾਲੀ ਸਕਿਨ ਤੇ ਹੁਣ ਵਾਲੀ ਸਕਿਨ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਤੇ ਇਹ ਸਟਿੱਕ ਤੁਸੀਂ ਮੀਸ਼ੋ ਤੋਂ ਮੰਗਵਾ ਸਕਦੇ ਹੋ, ਠੀਕ ਹੈ। ਤੇ ਵੈਸਲੀਨ ਜਿਸ ਤਰੀਕੇ ਨਾਲ ਮੈਂ ਦੱਸੀ ਹੈ ਉਸ ਤਰੀਕੇ ਨਾਲ ਬਣਾ ਕੇ ਤੇ ਇਹਨੂੰ ਲਗਾਉਣਾ ਸ਼ੁਰੂ ਕਰ ਦਿਓ, ਫਿਰ ਤੁਸੀਂ ਦੇਖਿਓ ਕਮਾਲ, ਤੁਹਾਡੀ ਸਕਿਨ ਇੱਕਦਮ ਬਿਊਟੀਫੁਲ ਤੇ ਇੱਕਦਮ ਗਲੋਇੰਗ ਸਕਿਨ ਹੋ ਜਾਣੀ ਹੈ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਯੂਜਫੁਲ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਐਦਾਂ ਦੀ ਵੀਡੀਓ ਦੇਖਣ ਲਈ ਤੁਹਾਨੂੰ ਸਬਸਕ੍ਰਾਈਬ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਮਿਲੇਗੀ ਮੇਰੀ ਨਿਊ ਵੀਡੀਓ ਦੀ, ਫਿਰ ਹੀ ਤੁਹਾਨੂੰ ਪਤਾ ਲੱਗੇਗਾ ਕਿ ਵੀਡੀਓ ਆ ਚੁੱਕੀ ਹੈ, ਠੀਕ ਹੈ। ਅਲੱਗ-ਅਲੱਗ ਪ੍ਰਕਾਰ ਦੀ ਆਪਾਂ ਵੀਡੀਓ ਪਾਉਂਦੇ ਹਾਂ। ਤੇ ਹਾਂ, ਹੁਣ ਮੈਂ ਤੁਹਾਨੂੰ ਦੱਸਦੀ ਵੀ ਕਿਹੜੇ ਸਕਿਨ ਵਾਲੇ ਇਹਨੂੰ ਲਗਾ ਸਕਦੇ ਨੇ। ਇਹਨੂੰ ਹਰ ਸਕਿਨ ਵਾਲੇ ਲਗਾ ਸਕਦੇ ਨੇ, ਜਿੱਦਾਂ ਦੀ ਮਰਜ਼ੀ ਕਿਸੇ ਦੀ ਸਕਿਨ ਹੋਵੇ, ਹਰ ਕੋਈ ਇਹਨੂੰ ਇਸਤੇਮਾਲ ਕਰ ਸਕਦਾ ਹੈ, ਠੀਕ ਹੈ। ਝੁਰੜੀਆਂ ਖਾਸ ਕਰਕੇ ਉਹਨਾਂ ਦੇ ਆਉਂਦੀਆਂ ਨੇ ਜਿਨ੍ਹਾਂ ਦੀ ਸਕਿਨ ਡਰਾਈ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਰੁੱਖਾਪਨ ਹੁੰਦਾ ਹੈ, ਤੇ ਇਹ ਵੈਸਲੀਨ ਸਾਡੇ ਰੁੱਖੇਪਨ ਨੂੰ ਦੂਰ ਕਰੇਗੀ, ਠੀਕ ਹੈ। ਤੇ ਫਿਰ ਤੁਸੀਂ ਦੇਖਿਓ ਕਮਾਲ, ਤੁਹਾਡੀ ਸਕਿਨ ਇੱਕਦਮ ਰਿਪੇਅਰ।